ਹਾਂਜੀ, ਜਿਹੜੀ ਤੁਹਾਨੂੰ ਕੱਟੀ ਦਿਖਾ ਰਹੇ ਹਾਂ ਨਿੱਕੀ ਛੋਟੀ ਜੀ, ਤੇ ਇਹ ਪੈਂਤੀ ਕੁ ਦਿਨਾਂ ਦੀ ਉਮਰ ਹੈ ਜੀ ਇਹਦੀ, ਤੇ ਪੰਜਵਾਂ ਜਿਹੜਾ ਨੇ ਸਥਾਨ ਪ੍ਰਾਪਤ ਕੀਤਾ ਹੈਗਾ। ਅਹ ਤੁਹਾਨੂੰ ਦਿਖਾ ਦਿੰਦੇ ਆ, ਬਾੜਾ ਭਾਈ ਕਾ ਕੱਲ ਖੁਰਦ ਫਿਰੋਜ਼ਪੁਰ ਆ ਗਿਆ ਇਹਨਾਂ ਦਾ ਏਰੀਆ। ਤੇ ਬਾਕੀ ਤੁਹਾਨੂੰ ਬਾ- ਬਾਬੇ ਤੋਂ ਪਤਾ। ਬਾਬੇ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਤੇ ਬਾਬਾ ਜੀ, ਇਹ ਜਿਹੜੀ ਕੱਟੀ ਆਪਣੀ ਕਿੰਨੇ ਦਿਨਾਂ ਦੀ ਹੋ ਗਈ?
ਅੱਜ ਖਾਲਸਾ ਵਿੱਚ ਫਤਿਹ। ਇਹ ਪੈਂਤੀ ਦਿਨਾਂ ਦੀ ਹੋ ਗਈ ਜੀ।
ਤੇ ਕਿੰਨਵੀਂ ਪੋਜੀਸ਼ਨ ਤੇ ਆ ਗਈ?
ਇਹ ਪੰਜਵੀਂ ਤੇ।
ਤੇ ਇਹਦੀ ਜਿਹੜੀ ਮਾਦਰ ਦਾ ਰਿਕਾਰਡ ਕੀ ਹੈ ਮਿਲਕ?
ਇਹਦੀ ਮਾਂ ਹੈਗੀ ਐਮ ਉਨੱਤੀ ਦੀ।
ਅੱਛਾ ਜੀ।
ਮੇਰੇ ਕੋਲ ਖੀਰੀ ਸੂਈ ਆ, ਚੌਦਾਂ ਲੀਟਰ ਤੇ ਚੱਲ ਰਹੀ ਆ।
ਚੌਦਾਂ ਲੀਟਰ ਤੇ ਚੱਲ ਰਹੀ ਆ, ਖੀਰੀ ਸੂਈ ਆ। ਤੇ ਉਹ ਐਮ ਉਨੱਤੀ ਦੀ ਆ ਗਈ। ਇਹ ਕਿਹੜੇ ਬੁੱਲ ਦੀ ਆ ਗਈ?
ਇਹ ਬੱਚਾ ਸਰਕਾਰੀ ਬੁੱਲ ਦਾ ਮੇਰੇ ਕੋਲ ਹੀ ਆ, ਇਸ ਧਨੌਲਾ ਜੇਤੂ ਆ।
ਹਾਂਜੀ।
ਗੰਗਾਨਗਰ ਤੋਂ ਆਲ ਇੰਡੀਆ ਜੇਤੂ ਆ, ਘਰੇ ਮੇਰੇ ਕੋਲ ਰੱਖਿਆ ਹੋਇਆ।
ਅੱਛਾ, ਉਹਦਾ ਇਹ
ਛੇ ਦੰਦ, ਹਾਂ ਛੇ ਦੰਦ ਹੋ ਗਿਆ ਉਹਦਾ ਬੱਚਾ।
ਇਹ ਛੇ ਦੰਦ ਹੋ ਗਿਆ ਉਹਦਾ ਬੱਚਾ। ਤੇ ਏਰੀਆ ਕਿਹੜਾ ਆ ਗਿਆ ਆਪਣਾ ਜੀ?
ਬਹਿਬਲ ਕਲਾਂ, ਜਿੱਥੇ ਮੋਰਚਾ ਲੱਗੇ ਸਿੰਘ ਸੀ ਬਰਗਾੜੀ ਦੇ ਨਾਲ।
ਬਰਗਾੜੀ ਦੇ ਨਾਲ ਬਹਿਬਲ ਕਲਾਂ।
ਹਾਂ।
ਅੱਛਾ, ਉਸ ਪਿੰਡ ਦਾ ਆਪਣੇ ਵਾਸੀ ਹੋ ਤੁਸੀਂ?
ਹਾਂਜੀ।
ਠੀਕ ਹੈ ਜੀ। ਤੇ ਹੋਰ ਪਸ਼ੂ ਕਿੰਨੇ ਕੁ ਰੱਖੇ ਹੋਏ ਜੀ ਘਰੇ?
ਮੇਰੇ ਕੋਲੇ ਚਾਰ ਮੱਝਾਂ ਹੈ।
ਅੱਛਾ ਜੀ।
ਦੋ ਝੋਟੇ ਆ, ਹੁਣ ਚਾਰ ਕੱਟੀਆਂ ਹੋਈਆਂ ਮਗਰ।
ਚਾਰ ਕੱਟੀਆਂ ਹੋ ਗਈਆਂ।
ਹਾਂ।
ਤੇ ਜਾਨਵਰ ਆਪਣਾ ਪਹਿਲਾਂ ਉਹ ਝੋਟਾ ਜਿੱਤਿਆ ਹੋਇਆ?
ਪਹਿਲਾਂ ਝੋਟਾ ਜਿੱਤਿਆ, ਇੱਕ ਕੱਟਾ ਜੀ, ਦੋ ਜਿੱਤੇ ਵੇ ਆ ਮੇਰੇ ਕੋਲ ਦੋ ਦੋ ਮੇਲੇ।
ਅੱਛਾ, ਦੋ ਦੋ ਮੇਲੇ ਦੋਨੇ ਕੱਟੇ।
ਇੱਕ ਅਠਾਰਾਂ ਮਹੀਨੇ ਦਾ ਕੱਟਾ, ਉਹ ਥੋੜਾ ਜਿਹਾ ਉੱਥੇ ਨੱਥ ਮਾਰਨਾ ਕਰ ਗਿਆ।
ਕੱਟੀ ਪਹਿਲੀ ਵਾਰ ਜਿੱਤੀ ਹੈ।
ਹਾਂ, ਇਹ ਪਹਿਲੀ ਵਾਰ ਆਈ ਆ।
ਅੱਛਾ ਜੀ। ਤੇ ਉਹ- ਹੋਰ ਬਾਬਾ ਜੀ, ਸਾ- ਸਾਰਾ ਹੀ ਬਰੀਡ ਤੇ ਆਪਣਾ ਮੋਹਰਾ ਬਰੀਡ ਦੀ ਕੰਮ ਹੈ?
ਮੋਹਰਾ ਦੇ ਕੰਮ ਕਰਦੇ ਆ, ਹੁਣ ਨੀਲੀ ਦਾ ਵੀ ਨਾਂ ਰੱਖਾਂਗੇ।
ਅੱਛਾ, ਨੀਲੀ ਦਾ ਵੀ ਨਾਲ ਰੱਖੋਗੇ।
ਹਾਂ, ਖੇਤ ਹੁਣ ਕੋਠੀਆਂ ਪਾਈਆਂ, ਘੋੜਿਆਂ ਘੜਕਾਂ ਰੱਖਾਂਗੇ ਨਾਲ।
ਅੱਛਾ, ਕੋੜੇ ਘਾੜੇ ਰੱਖੋਗੇ।
ਹਾਂ।
ਚੰਗਾ, ਬ- ਵਾਹਿਗੁਰੂ ਜੀ ਖਾਲਸਾ ਬਾਬਾ ਜੀ।
ਵਾਹਿਗੁਰੂ ਜੀ ਖਾਲਸਾ ਵਿੱਚ ਜੈਕਾਰਾ ਜਾਵੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਮਨ ਨੂੰ ਭਾਵੇ, ਨਿਹਾਲੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਖਾਲਸਾ ਗੱਜੇ ਲੰਡੀ ਬੁੱਝੀ ਭੱਜੇ ਅਕਾਲੀ।
ਸਤਿ ਸ੍ਰੀ ਅਕਾਲ ਜੀ। ਭਾਈ ਕੇ ਬਾੜੇ ਤੋਂ ਕੱਟੀ ਪਹੁੰਚੀ ਹੈ ਜੀ, ਤੇ ਦੂਜੇ ਨੰਬਰ ਤੇ ਇਹ ਜਿਹੜੀ ਕੱਟੀ ਆ ਗਈ। ਆਹ ਦੇਖੋ ਤੁਸੀਂ, ਦੂਜਾ ਸਥਾਨ ਇਹਨੇ ਪ੍ਰਾਪਤ ਕੀਤਾ ਕੱਟੀ ਨੇ। ਭਾਈ ਕੇ ਬਾੜੇ ਤੋਂ ਇਹ ਕੱਟੀ ਪਹੁੰਚੀ ਆ ਮੋਹਰਾ ਨਸਲ ਮੁਕਾਬਲੇ ਦੇ ਵਿੱਚੋਂ। ਜ਼ੀਰੋ ਤੋਂ ਜਿਹੜਾ ਹੈਗਾ ਤਿੰਨ ਮਹੀਨਿਆਂ ਦਾ ਅ, ਮੁਕਾਬਲਾ ਇਹਦਾ ਜਿੱਤਿਆ ਹੋਇਆ। ਬਾਕੀ ਵੀਰ ਦੇ ਦੱਸਣ ਮੁਤਾਬਕ ਬਾਈ ਕਿਲੋ ਜਿਹੜਾ ਇਹਦੀ ਮਾਂ ਦਾ ਰਿਕਾਰਡ ਹੈ। ਕਿਹੜੇ ਪਿੰਡੋਂ ਆਏ ਜੀ?
ਭਾਈ ਕਾ ਵਾੜਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਫਿਰੋਜ਼ਪੁਰ ਜੀ।
ਫਿਰੋਜ਼ਪੁਰ। ਇਹ ਕੱਟੀ ਕਿਹੜੇ ਸੀਮਨ ਦੀ ਆ ਗਈ?
ਐਮ ਇਕਵੰਜਾ ਜੀ।
ਐਮ ਇਕਵੰਜਾ। ਤੇ ਆਪਣੇ ਪਹਿਲਾਂ ਵੀ ਕੋਈ ਜਾਨਵਰ ਜਿੱਤਿਆ ਪਹਿਲਾਂ ਮੇਲੇ ਚੋਂ?
ਨਹੀਂ, ਪਹਿਲਾਂ ਚੌਦਾਂ ਚੂਦਾਂ ਜਾਂਦੇ ਸੀ, ਬਾਅਦ ਚ ਹਟ ਗਏ ਸੀ।
ਬਾਅਦ ਚ ਹਟ ਗਏ ਸੀ।
ਦੁਬਾਰਾ।
ਤੇ ਮੋਹਰਾ ਦੀ ਨ- ਆਪਣਾ ਕੰਮ ਹੈ?
ਹਾਂਜੀ, ਮੋਹਰਾ।
ਸੀਮਨ ਕਿਹੜਾ ਵਰਤੋਂ ਜ਼ਿਆਦੇ?
ਜਦ ਸਾਰੀ ਵਰਤ ਲਈਦੀ ਹੈ ਜੀ, ਵਧੀਆ ਹੀ ਵਰਤੀਦਾ।
ਅੱਛਾ, ਵਧੀਆ ਵਰਤੀ।
ਐਮ ਉਨੱਤੀ, ਐਮ ਇਕਵੰਜਾ।
ਅੱਛਾ ਜੀ।
ਚੌਦਾਂ ਸੱਤਰ ਦਸ।
ਠੀਕ ਹੈ ਜੀ।
ਹਾਂਜੀ, ਆਪਦਾ ਵੀ ਬੁੱਲ ਹੈਗਾ।
ਤੇ ਇਹਦੀ ਜਿਹੜੀ ਮਾਂ ਦਾ ਰ- ਦੁੱਧ ਦਾ ਰਿਕਾਰਡ ਕਿੰਨਾ ਹੈਗਾ ਜੀ?
ਬਾਈ ਕਿਲੋ ਜੀ।
ਬਾਈ ਕਿਲੋ।
ਹਾਂਜੀ।
ਠੀਕ ਹੈ ਜੀ। ਲਓ ਜੀ, ਬਾਈ ਕਿਲੋ ਦੁੱਧ ਦਾ ਰਿਕਾਰਡ ਹੈ ਤੇ ਕਰੋ ਚੈੱਕ, ਬਹੁਤ ਸੋਹਣੀ ਕੱਟੀ ਆ ਗਈ। ਤੀਜੇ ਨੰਬਰ ਤੇ ਆਈ ਹੈ ਜੀ ਆਹ ਕੱਟੀ ਇਹਨਾਂ ਦੀ ਬਾਈਆਂ ਦੀ, ਤੇ ਬਾਕੀ ਤੁਹਾਨੂੰ ਲੈ ਕੇ ਸਾਰੀ ਡਿਟੇਲ ਦੱਸਦੇ ਆ।
ਦੋ ਮਿੰਟ ਰੁਕ ਜਾਓ ਬਾਈ।
ਕੋਈ ਨਾ ਬਈ
क्योंकि पशुपालकों से
ਕਿਹੜੇ ਬੁੱਲ ਦੀ ਆ ਗਈ ਜੀ?
ਅਭਿਮਨਿਊ ਦੀ, ਵੀਰਾਂ ਵਾਲੀ।
ਵੀਰਾਂ ਵਾਲੀ ਅਭਿਮਨਿਊ ਦੀ। ਕਿੰਨੀ ਉਮਰ ਹੋ ਗਈ ਜੀ?
ਇਹ ਬਾਰਾਂ ਬਾਰਾਂ ਦੀ ਬਾਰਾਂ ਤਰੀਕ ਨੂੰ ਤਿੰਨ ਮਹੀਨੇ ਦੀ ਹੋ ਜੂਗੀ।
ਤਰੀਕ ਨੂੰ ਤਿੰਨ ਮਹੀਨੇ ਦੀ ਹੋਈ।
ਤੇ ਆਪਣਾ ਜਿਹੜਾ ਇਹਦੀ ਮਾਂ ਦਾ ਰਿਕਾਰਡ ਕਿੰਨਾ ਜੀ ਦੁੱਧ?
ਅਠਾਰਾਂ ਹਾਂਜੀ।
ਅਠਾਰਾਂ ਕਿਲੋ। ਤੇ ਆਪਣੀ ਪਹਿਲੀ ਵਾਰ ਕੱਟੀ ਜਿੱਤੀ ਹੈ ਜੀ ਮੇਲੇ 'ਚ?
ਹਾਂਜੀ, ਇੱਕ ਅੱਗੇ ਵੀ ਜਿੱਤੀ ਸੀਗੀ।
ਅੱਗੇ ਵੀ ਜਿੱਤੀ ਸੀ।
ਹਾਂਜੀ, ਉਹ ਕਲਿਆਣ ਸੁੱਖਾ ਜੀ।
ਕਲਿਆਣ ਸੁੱਖਾ।
ਠੀਕ ਆ ਜੀ। ਕਲਿਆਣ ਸੁੱਖੇ ਦੀ ਜਿਹੜੀ ਕੱਟੀ ਆ ਤੇ ਆ ਗਈ ਜੀ।
ਧਰਮਜੀਤ ਆ ਬਾਈ ਤੇਰਾ ਨਾਮ?
ਹਾਂਜੀ, ਧਰਮਜੀਤ।
तो धर्मवीर की जो तीसरे नंबर पे आई है।
ਤੀਜੇ ਨੰਬਰ ਤੇ
ये देखो और जजेस
ਨੰਬਰ ਵਾਲੀ ਮੋਹਰਾ ਕੱਟੀ ਦੇ ਫੁੱਲ ਵੱਜਿਆ ਤੇ ਜੱਜ ਸਾਹਿਬਾਨ ਦੇ
तो ये देखो भाई, फर्स्ट कोहिनूर और दूसरा एम इक्यावन और ये तीसरे नंबर की ओर है भाई।
ਅਭਿਮਨਿਊ ਦੀ। ਠੀਕ ਹੈ ਬਈ, ਇਹਦੇ ਮਾਂ ਦਾ ਦੁੱਧ ਕਿੰਨਾ ਹੈਗਾ ਬਈ?
बहुत बहुत धन्यवाद।
ਅਠਾਰਾਂ ਲੀਟਰ।
ਕਦੇ ਅਸੀਂ ਚੋਇਆ ਨਹੀਂ ਜੀ ਇਹਨੂੰ।
ਪਹਿਲੇ ਨੰਬਰ ਤੇ ਜਿਹੜੀ ਕੱਟੀ ਆਈ ਹੈ ਜੀ ਤਿੰਨ ਮਹੀਨਿਆਂ ਦੇ ਮੁਕਾਬਲੇ 'ਚ, ਤੇ ਉਹਨਾਂ ਤੋਂ ਵੀਰਾਂ ਤੋਂ ਪੁੱਛ ਕੇ ਦੱਸਦੇ ਆ ਵੀ ਕਿਹੜੇ ਬੁੱਲ ਦੀ ਆ ਇਹ ਤੇ ਕਿਹੜੇ ਪਿੰਡੋਂ ਆਏ ਆ। ਲੰਘ ਜਾਂਦਾ ਗਾਹਾਂ।
ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਵੱਲੋਂ। ਇੱਕ ਛੋਟਾ ਜਿਹਾ ਪ੍ਰਾਈਜ਼ ਦੇਣਾ। ਹਾਂਜੀ, ਅਸੀਂ ਰਿਜ਼ਲਟ ਅਨਾਉਂਸ ਕਰ ਲਈਏ ਜੀ। ਇਹ ਤੁਸੀਂ ਯੂਜ਼ ਕਰ ਹੀ ਰਹੇ ਹੋ ਜੀ। ਇਹ ਆਪਣਾ ਕਾਫ ਐਕਟਿਵ ਗੋਲਡ ਹੈ ਜੀ, ਛੋਟੇ ਬੱਚੇ ਤਿਆਰ ਕਰਨ ਵਾਸਤੇ।
ਹਾਂਜੀ ਬਾਈ, ਕਿਹੜੇ ਪਿੰਡੋਂ ਆਏ ਜੀ?
ਥਾਂਦੇ ਵਾਲਾ ਪਿੰਡ ਸਰ।
ਥਾਂਦੇ ਵਾਲਾ, ਜ਼ਿਲ੍ਹਾ ਕਿਹੜਾ ਆ ਗਿਆ ਜੀ?
ਸ਼੍ਰੀ ਮੁਕਤਸਰ ਸਾਹਿਬ ਸਰ।
ਸ਼੍ਰੀ ਮੁਕਤਸਰ ਸਾਹਿਬ। ਤੇ ਕਿੰਨਵੇਂ ਸਥਾਨ ਤੇ ਆਈ ਕੱਟੀ ਜੀ?
ਹਾਂਜੀ, ਪਹਿਲੇ
ਪਹਿਲੇ ਨੰਬਰ ਤੇ ਆਈ ਆ, ਜ਼ੀਰੋ ਤੋਂ ਤਿੰਨ ਮਹੀਨਿਆਂ ਦੇ ਵਿੱਚ।
ਹਾਂ, ਜ਼ੀਰੋ ਤਿੰਨ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਜੀ?
ਵੀਹ ਪਲੱਸ ਸੀਗਾ ਸਰ।
ਵੀਹ ਪਲੱਸ। ਕਿਹੜੇ ਬ- ਸੀਮਨ ਦੀ ਆ?
ਚੌਦਾਂ ਇਹ ਹੈਗੀ ਕੋਹਿਨੂਰ ਦੀ ਸਰ।
ਕੋਹੇ ਨੂਰ ਦੀ, ਲక్ష్ਮੀ ਡੇਅਰੀ ਫਾਰਮ ਵਾਲੇ?
ਹਾਂ, ਲక్ష్ਮੀ ਡੇਅਰੀ।
ਲక్ష్ਮੀ ਡੇਅਰੀ ਫਾਰਮ ਵਾਲੇ ਕੋਹੇ ਨੂਰ।
ਕੋਹਿਨੂਰ।
ਪਹਿਲਾਂ ਵੀ ਕੋਈ ਬੱਚਾ ਨਾਮ ਤੇ ਆਪਣਾ?
ਨਹੀਂ ਸਰ, ਆਹ ਪਹਿਲੀ ਵਾਰੀ ਆਇਆ।
ਅੱਛਾ, ਪਹਿਲੀ ਵਾਰ ਮੇਲੇ ਤੇ ਆਏ ਹੋ, ਕਿਵੇਂ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਸਰ, ਬਹੁਤ ਵਧੀਆ ਹੋਇਆ, ਬਹੁਤ ਖੁਸ਼ੀ ਹੋਈ ਵੇਖ ਕੇ ਜੀ।
ਅੱਛਾ ਜੀ।
ਵਧੀਆ, ਹਾਂ।
ਤੇ ਜ- ਬਾਕੀ ਹੋਰ ਸਾਰਾ ਮੋਹਰਾ ਦੀ ਕੰਮ ਕਰਦੇ ਹੋ?
ਹਾਂ, ਮੋਹਰਾ ਦਾ ਕੰਮ ਪਹਿਲੀ ਵਾਰੀ ਕਰਨ ਲੱਗਿਆ ਸਰ, ਪਹਿਲਾਂ ਤਾਂ ਹੁਣ ਸਾਲ ਦੋ ਤਿੰਨ ਕੁ ਸਾਲ ਹੀ ਹੋਏ ਕੰਮ ਤੇ।
ਸੀਮਨ- ਅੱਛਾ ਜੀ।
ਹਾਂਜੀ, ਸੀਮਨ ਅਸੀਂ ਕੋਹਿਨੂਰ ਦਾ ਬਾਹਲਾ ਵਰਤਦੇ ਹਾਂ।
ਸੀਮਨ ਕਿਹਦਾ ਵਰਤਦੇ? ਕੋਹੇ ਨੂਰ ਦਾ।
ਹਾਂਜੀ ਸਰ।
ਪਰ ਹੋਰ ਵੀ ਬੱਚੇ ਗਏ ਨਾ?
ਹਾਂਜੀ, ਹੋਰ ਹੈਗੇ ਆ ਜੀ।
ਅੱਛਾ, ਕੱਟੀਆਂ?
ਹਾਂ ਹਾਂ, ਦੋ ਕੱਟੀਆਂ ਛੋਟੀਆਂ ਜੀ।
ਅੱਛਾ, ਛੋਟੀਆਂ ਆਈਆਂ। ਆ ਦੇਖ ਲਓ ਜੀ, ਪਹਿਲਾ ਜਿਹੜਾ ਸਥਾਨ ਹੈ ਪ੍ਰਾਪਤ ਕੀਤਾ, ਤੇ ਬਾਕੀ ਤੁਸੀਂ ਕੱਟੀ ਦੀ ਗਰੋਥ ਦੇਖ ਲਓ, ਬਹੁਤ ਸੋਹਣੀ ਹੈ। ਹਾਂਜੀ, ਪਹਿਲੇ ਨੰਬਰ ਤੇ ਆਈ ਹੈ ਜੀ ਇਹ। ਪਹਿਲੇ ਨੰਬਰ ਤੇ ਆਈ ਹੈ ਜੀ ਜ਼ੀਰੋ ਤੋਂ ਤਿੰਨ ਮਹੀਨਿਆਂ ਦੇ ਵਿੱਚ।
और देखो भाई, कमेटी का
ਪਹਿਲੇ ਨੰਬਰ ਤੇ ਆਈ ਹੈ। ਬਾਈ ਨੂੰ ਬਹੁਤ ਬਹੁਤ ਮੁਬਾਰਕਾਂ।
निर्णय लिया गया और ये पहले नंबर पर रही। बहुत बहुत शुभकामनाएं पशुपालक को।
ਢਾਈ ਤੋਂ ਤਿੰਨ ਘੰਟੇ ਹੋ ਗਏ ਮੁਕਾਬਲਾ ਚੱਲ ਰਹੇ।
घंटे हो गए सर। और सबसे बड़ी बात यह है सर, आप लोगों ने देखा होगा, जजों ने ये बताया कोई बार निकाली तो ये कमी है। कैसा लगा आपको?
ਜੱਜ ਸੇ ਕੋਈ ਕਮੀ ਨਹੀਂ ਸਰ, ਬਹੁਤ ਮਿਹਨਤ ਕੀਤੀ ਹੈ। ਦੋ ਸੌ ਤੇ ਤਕਰੀਬਨ ਕਾਫ ਆਇਆ ਸੀਗਾ ਜੀ, ਬਹੁਤ ਬਰੀਕੀ ਸੇ ਕੰਮ ਕੀਤਾ ਗਿਆ, ਬਹੁਤ ਵਧੀਆ ਕੀਤਾ ਜੀ ਕੰਮ।
और ਬੜੀ ਬਾਤ ਹੈ ਭਾਈ,
ਇੱਕ ਇੱਕ ਤੁਸੀਂ ਇੱਕ ਤੁਸੀਂ ਇਹ ਚੀਜ਼ ਦੱਸ ਦਿਓ, ਪੰਜਾਬ ਮਤਲਬ ਦੱਸ ਦਿਓ ਵੀ ਤੁਹਾਡਾ ਕਮੇਟੀ ਦੇ ਨਾਲ ਕੋਈ ਲਾਗਾ ਦੇਗਾ ਤਾਂ ਨਹੀਂ?
ਕੋਈ ਕਮੇਟੀ
ਪਹਿਲੀ ਵਾਰੀ ਮੇਲੇ ਤੇ ਆਏ।
ਪਹਿਲੀ ਵਾਰੀ ਆਏ ਹੋ ਮੇਲੇ ਤੇ?
ਪਹਿਲੀ ਵਾਰੀ ਨਾਮ ਰਹਿ ਰਹੇ ਆ।
और ये देखो भाई, जो अपने जजिंग है और काफी मेहनत के साथ। सर, कितने सालों का एक्सपीरियंस रहा है आपका?
मेरा छियानवे से मैं तो सर्विस में हूँ, देख लो अब अट्ठाईस तीस साल हो गए।
जजिंग का एक्सपीरियंस?
जजिंग का मेरा दस साल का एक्सपीरियंस।
दस सालों से है, दस सालों से जजिंग करते आए हैं और उस टीम को जो चुना भाई, कमेटी का बहुत बहुत धन्यवाद है। और जब ही इतने अच्छे फैसले संभव हो सकते हैं भाई, बहुत बहुत शुभकामनाएं भाई सभी साथियों को। अभी दो नंबर का और करते हैं भाई, आ जाओ सर, दो नंबर पे कौन सी? बहुत बहुत शुभकामनाएं।
ਜਿਹੜੇ ਸੈਕੰਡ ਪ੍ਰਾਈਜ਼ ਜਿਹੜਾ ਹੈਗਾ ਪ੍ਰਾਪਤ ਕੀਤਾ ਜੀ, ਦੂਜਾ ਸਥਾਨ ਇਹਨੇ ਪ੍ਰਾਪਤ ਕੀਤਾ।
और ये ये देखो भाई, डॉक्टरों ने ये देखा है, एज देखिए, करेक्टर देखिए, ये नहीं है कि ये बड़ी नहीं, बड़ी है जब ही इसके फूल बंधा है। ये देखो भी मात्र जीरो से तीन मंथ का ये कंपटीशन था और हाइट में भी छोटी थी, लेकिन इसकी ब्लैकनेस देख सकते हो, जो रूंग है बड़ा सुंदर है।
ਜ਼ੀਰੋ ਤੋਂ ਤਿੰਨ ਮਹੀਨਿਆਂ ਦੇ ਵਿੱਚ ਜਿਹੜੀ ਇਹ ਦੂਜਾ ਸਥਾਨ ਇਹਨੇ ਪ੍ਰਾਪਤ ਕੀਤਾ।
जेड ब्लैक कलर है, डायलस, ये देखो इसकी जो कानों की शेप भी आप देख सकते हो। इसका ये कौन से बुल की है सर?
ਉਹ ਦੋ ਨੰਬਰ ਪੀਲਾ ਯਾਰ।
स्पेसिफाइड है तो बता।
ਐਮ ਇਕਵੰਜਾ ਜੀ।
हम एक बार हिंदी में और बताओ।
ਐਮ ਇਕਵੰਜਾ। ਐਮ ਇਕਵੰਜਾ।
एम एम इकवंजा बता रहा है, फाइव वन।
फाइव वन हम इक्यावन की है भाई।
ਐਮ ਇਕਵੰਜਾ ਦੀ ਕੱਟੀ ਹੈ
ਜੀ ਸਰ एच एल डी का। और ये देखो भाई,
ਕੈਮਰਾ ਇੱਧਰ ਲਿਓ ਬਾਈ।
ਦੂਜਾ ਸਥਾਨ।
पहली बार पहुंचे हो मेले में?
हाँ जी।
ਪਹਿਲੀ ਵਾਰ ਪਹੁੰਚੇ ਹੋ?
जी जी।
ਕੋਈ ਤੁਹਾਡਾ ਬੰਦਾ ਕਮੇਟੀ ਦੇ ਵਿੱਚ ਤਾਂ ਨਹੀਂ ਹੈਗਾ?
अरे नहीं सर, कमेटी का पता है सभी को, और जब ही इतना अच्छा मेला संभव होता है। और ये देखो, बहुत बहुत शुभकामनाएं भाई, ताली बजा दो। दूसरे नंबर पे भी बहुत, देखो पहले दूसरे तीसरे में मामूली अंतर होता है और थर्ड सेकंड थर्ड देखो करना पड़ता है, वो बात एक अलग है। और ये देखो एक बार
ये भी पकड़ दूं।
सर, जो बच्चों में एक एक पॉइंट ढूंढना बड़ा मुश्किल हो जाता है, क्या आपने विशेष चीज जो देखी है?
ब्रीड करेक्टर देखे और इसका फिनोटिपिकल मतलब बाहर से किमें है, उसका मूवमेंट किए हैं, वो सारी चीजें देख करके बड़ी टिपिकल सिलेक्शन ऐसे किया है।
जी। तो जैसे सर हमने बुलों में देखा था, जब बुलों की, बड़े बुलों की, एडल्ट बुलों की चाल सही नहीं होती थी, बाहर निकलते थे, लेकिन आज पहली बार देखा छोटे बच्चे को भी आप चला करके देख रहे थे, उनको भी बाहर निकाल रहे थे।
बिल्कुल बिल्कुल, देखना पड़ता है सिलेक्शन जब करते हैं तो देखना पड़ता है कि कौन सा बेटर है।
कौन सा बेटर है, फिर जो उसकी
ਦੂਜਾ ਨੰਬਰ ਲੈ ਗਈ ਜੀ ਇਹ।
जो सिलेक्शन करने में छोटे बच्चों में है, बड़ों में बड़ी
ਕਿਹੜੇ ਬੁੱਲ ਦੀ ਹੈਗੀ ਬਾਈ?
ਐਮ ਇਕਵੰਜਾ ਜੀ।
ਐਮ ਇਕਵੰਜਾ ਦੀ। ਮਾਂ ਦਾ ਦੁੱਧ ਕਿੰਨਾ ਜੀ?
ਬਾਈ ਕਿਲੋ।
ਬਾਈ ਕਿਲੋ। ਪਿੰਡ ਕਿਹੜਾ ਆ ਗਿਆ?
ਭਾਈ ਕਾ ਵਾਲਾ।
बहुत बहुत धन्यवाद सर।
ਜ਼ਿਲ੍ਹਾ ਕਿਹੜਾ ਆ ਗਿਆ?
दूसरे नंबर से नवाजा गया है इसको।
ਲਓ ਜੀ ਭਾਈ ਕੇ
हम इक्यावन की, हम इक्यावन की कटड़ी है भाई ये।